ਨਮਸਕਾਰ ਦੋਸਤੋ ਮੈਂ ਤੁਹਾਡਾ ਆਪਣਾ ਸਿਕ ਸਿਖਸ਼ਣਾਤ ਅਦਾਲਤ ਜਨਤਾ ਕੀ ਆਮਨੇ ਸਾਹਮਨੇ ਮੈਂ ਆਪ ਸਭ ਦਾ ਇੱਕ ਵਾਰ ਫਿਰ ਸਵਾਗਤ ਹੈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਹਰਪਾਲ ਸਿੰਘ ਚੀਮਾ ਜੀ ਅਜਨਾ ਮੰਤਰੀ ਪੰਜਾਬ ਸਰਕਾਰ ਉਹ ਵਿਸ਼ੇਸ਼ ਤੌਰ ਤੇ ਆਏ ਜੀ ਦਾ ਸਵਾਗਤ ਬਾਕੀ ਸਾਡੇ ਮੰਤਰੀ ਜੀ ਐਮਐਲਏ ਸਾਹਿਬਾਨ ਔਰ ਵੱਡੀ ਗਿਣਤੀ ਚ ਰੋਡ ਸ਼ੋਅ ਚ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਤੇ ਵੋਟਰਸ ਬਹੁਤ ਵੱਡੀ ਗਿਣਤੀ ਵਿੱਚ ਜੋਸ਼ੋ ਖਰੋਸ਼ ਨਾਲ ਹੈਹੀ ਤਾਕਤ ਹੈ ਆਮ ਆਦਮੀ ਪਾਰਟੀ ਆਮ ਪਰਿਵਾਰਾਂ ਦੇ ਬੱਚੇ ਇਸ ਦੇਸ਼ ਵਿੱਚ ਸਿਆਸਤ ਵਿੱਚ ਹਿੱਸਾ ਲੈਣ ਲੱਗੇ ਤੇ ਇਹ ਪਾਰਟੀ ਆਮ ਲੋਕਾਂ ਨੇ ਬਣਾਈ ਹੈ ਤੇ ਆਮ ਲੋਕਾਂ ਵਾਸਤੇ ਬਣਾਈ ਹੈ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਧੰਨਵਾਦ ਵੀ ਕਰਦਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਮੈਨੂੰ ਇਹ ਹਲਕੇ ਤੋਂ ਟਿਕਟ ਦੇ ਕੇ ਨੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਪਈ ਆ ਪਰ ਮੈਂ ਵਿਸ਼ਵਾਸ ਦਿਵਾਉਣਾ ਕਿ ਚੰਗੇ ਤਰੀਕੇ ਨਾਲ ਮਿਹਨਤ ਨਾਲ ਅਸੀਂ ਕੰਪੇਨ ਕਰਾਂਗੇ ਇੰਨਾ ਚ ਜਾਵਾਂਗੇ ਸ਼ੁਰੂ ਵੀ ਕੀਤਾ ਜਾਣਾ ਔਰ ਇਹ ਸੀਟ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਝੋਲੀ ਚ ਪਾਵਾਂਗੇ ਤਾਂ ਕਿ ਕੇਂਦਰ ਚ ਜਾ ਕੇ ਪੰਜਾਬ ਦੇ ਹੱਕਾਂ ਲਈ ਹਿੱਤਾਂ ਲਈ ਗਰੀਬ ਲੋਗਾਂ ਲਈ ਕਿਸਾਨਾਂ ਲਈ ਦੁਕਾਨਦਾਰਾਂ ਲਈ ਵਪਾਰੀਆਂ ਲਈ ਪੰਜਾਬ ਦਾ ਪੱਖ ਅਸੀਂ ਦਿੱਲੀ ਚ ਰੱਖਾਂਗੇ ਰੋਜ਼ਗਾਰੀ ਲਈ ਕਿਉਂਕਿ ਪ੍ਰਾਈਵੇਟਾਈਜੇਸ਼ਨ ਕਰਕੇ ਨਿੱਜੀਕਰਨ ਕਰਕੇ ਪੰਜਾਬ ਨੂੰ ਇਹਦਾ ਬਹੁਤ ਨੁਕਸਾਨ ਪਾਇਆ ਵੱਡੇ ਵੱਡੇ ਮਹਿਕਮੇ ਜਿਹੜੇ ਆ ਉਹ ਨਿੱਜੀ ਹੱਥਾਂ ਚ ਦੇ ਦਿੱਤੇ ਗਏ ਜਿਨ੍ਹਾਂ ਵਿੱਚ ਟੈਲੀਕਾਮ ਜਿਨ੍ਹਾਂ ਵਿੱਚ ਰੇਲਵੇ ਜਿਨ੍ਹਾਂ ਵਿੱਚ ਬੈਂਕਿੰਗ ਜਿਨ੍ਹਾਂ ਵਿੱਚ ਇੰਸ਼ੋਰੈਂਸ ਉਹਦੇ ਨਾਲ ਹੁਣ ਜਿਹੜੇ ਪੜ੍ਹੇ ਲਿਖੇ ਬੱਚੇ ਸਾਡੇ ਪੰਜਾਬ ਦੇ ਉਹਨਾਂ ਦਾ ਪ੍ਰਾਈਵੇਟ ਸੈਕਟਰ ਚ ਜਿਹੜਾ ਸੋਸ਼ਲ ਵੀ ਹੁੰਦਾ ਸੋ ਉਹਦੇ ਵਾਸਤੇ ਅਸੀਂ ਆਵਾਜ਼ ਬੁਲੰਦ ਕਰਾਂਗੇ ਦੂਸਰੀ ਗੱਲ 70 ਸਾਲ ਪਹਿਲਾਂ ਦੁਆਬੇ 'ਚ ਜਲੰਧਰ 'ਚ ਇੱਕ ਪ੍ਰੋਜੈਕਟ ਆਇਆ ਸੀ ਜਿਹਦੇ ਆਰਸੀਐਫ ਜਿਹਨੂੰ ਕਹਿੰਦੇ ਆ ਉਹਦੇ ਵਿੱਚ ਹਜ਼ਾਰਾਂ ਲੋਕਾਂ ਨੂੰ ਇਲਾਕੇ ਦੇ ਹਨ ਨੌਕਰੀ ਮਿਲੀ ਸੀ ਲੇਕਿਨ ਉਸ ਤੋਂ ਬਾਅਦ ਕੋਈ ਪ੍ਰੋਜੈਕਟ ਨਹੀਂ ਕੇਂਦਰ ਨੇ ਦਿੱਤਾ ਕੇਂਦਰ 'ਚ ਕਾਂਗਰਸ ਵੀ ਲਈ ਰਹੀ ਲੰਬਾ ਸਮਾਂ ਭਾਜਪੀ ਨੂੰ ਵੀ 10 ਸਾਲ ਹੋ ਗਏ ਪੰਜਾਬ ਨੂੰ ਜਾਂ ਜਲੰਧਰ ਨੂੰ ਕੋਈ ਵੱਡਾ ਪ੍ਰੋਜੈਕਟ ਨਹੀਂ ਦਿੱਤਾ ਬਲਕਿ ਉਹ ਆਰਸੀਐਫ ਵਿੱਚ ਵੀ ਨਿੱਜੀਕਰਨ ਬਹੁਤ ਵੱਡੇ ਪੱਧਰ ਤੇ ਹੋ ਗਿਆ ਸੋ ਐਜੂਕੇਸ਼ਨ ਲਈ ਨੌਕਰੀ ਲਈ ਹੈਲਥ ਸੁਭਾਵਾਂ ਲਈ ਪੰਜਾਬ ਦੀ ਏਕਤਾ ਅਖੰਡਤਾ ਦੇਸ਼ ਦੀ ਏਕਤਾ ਅਖੰਡਤਾ ਲਈ ਪੰਜਾਬ ਦੀ ਖੁਸ਼ਹਾਲੀ ਵਾਸਤੇ ਅਸੀਂ ਕੰਮ ਕਰਾਂਗੇ ਦਿਨ ਰਾਤ ਮਿਹਨਤ ਕਰਾਂਗੇ ਜਲੰਧਰ ਦਾ ਮੈਂ ਰਹਿਣ ਵਾਲਾ ਮੇਰੀ ਜਨਮ ਭੂਮੀ ਮੇਰੀ ਕਰਮ ਭੂਮੀ ਜਲੰਧਰ ਇੱਥੇ ਹੀ ਮੇਰੇ ਪਿਛਲੇ 25 30 ਸਾਲ ਕਾਲਜ ਤੋਂ ਲੈ ਕੇ ਇੱਥੇ ਹੀ ਮੈਂ ਸੇਵਾ ਨਿਭਾਈ ਆ ਤੇ ਇੱਥੇ ਹੀ ਸੇਵਾ ਨਿਭਾਵਾਂਗਾ ਇਮਾਨਦਾਰੀ ਨਾਲ ਮਿਹਨਤ ਨਾਲ ਤੇ ਸਾਰੇ ਲੋਕਾਂ ਦੀ ਸੇਵਾ ਕਰਾਂਗਾ ਸਾਪੋਂ ਸੇ ਮਾਨ ਜਿੰਦਾਬਾਦ ਦੇਸ਼ ਦਾ ਬਬਰ ਸ਼ੇਰ ਜੀਵਨ ਕੇ ਦੀਵਾਲ ਜੀ ਜਿੰਦਾਬਾਦ ਨਾ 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 75